ਅਸਲੀ ਕਿਰਤੀ ਬੰਦਾ ਕੌਣ ਹੁੰਦਾ ਨਾ, ਮੈਂ ਤੁਹਾਨੂੰ ਇੱਕ ਜ਼ਿਮੀਂਦਾਰ ਬੰਦਾ ਮਿਲਾਉਣ ਲੱਗਿਆ। ਠੀਕ ਆ, ਲੋਹਾ ਖਰੀਦ ਖਰੀਦ ਕੇ ਕਮਰੇ ਭਰੀ ਜਾਣੇ ਆ, ਉਹ 'ਚ ਵੀ ਕੋਈ ਫਾਇਦਾ ਨਹੀਂ ਬਾਈ। ਜਾਂ ਸਿੱਖਣਾ ਤਾਂ ਆਏ ਜੇ ਬੰਦੇ ਤੋਂ ਕਿਰਤ ਕਰਨੀ ਸਿੱਖੋ, ਇਹ ਜੇ ਬੰਦੇ ਤੋਂ। ਇਹ ਬਾਈ ਗੁਰਭੇਜ ਆ, ਇਹ ਬੰਦਾ ਪਿਛਲੀ ਵਾਰ ਆ ਜਿੰਨਾ ਢਮਢਮਾ ਮਗਰਲੇ ਪਾਸੇ ਖੜਾ ਨਾ, ਸਾਰਾ ਸਾਈਲੇਜ ਪਾਉਣ ਵਾਲਾ, ਇਹ ਲੈ ਕੇ ਆਈ ਚਲਾ ਕੇ ਸੜਕੋ ਸੜਕ ਗੁਜਰਾਤ ਉੱਠ ਗਿਆ ਸੀ ਕੰਮ ਕਰਦਾ ਕਰਦਾ। ਤੇ ਇਹ ਮੁੜੇ ਪਤਾ ਕਦੋਂ ਆ? ਅਪ੍ਰੈਲ ਚ ਮੁੜੇ ਸੀ ਬਾਈ ਜੀ, ਦਸ ਅਪ੍ਰੈਲ ਨੂੰ ਵਾਪਸ ਆਏ ਸੀਗੇ ਬਾਈ ਹੁਣੀ।
ਦਸ ਅਪ੍ਰੈਲ ਨੂੰ ਜੀ।
ਦਸ ਅਪ੍ਰੈਲ ਆ ਜਿਹੜੀ ਨੰਗੀ ਆ, ਇਸ ਦਸ ਅਪ੍ਰੈਲ ਨੂੰ ਵਾਪਸ ਆਏ।
ਹਾਂਜੀ।
ਤੁਸੀਂ ਇਹ ਦੇਖੋ ਵੀ ਇਹ ਬੰਦਿਆਂ ਕੋਲ ਸਮਰੱਥਾ, ਇਹਦਾ ਜਿਗਰਾ ਕਿੱਡਾ ਵੱਡਾ। ਆਪਾਂ ਗੁਜਰਾਤ ਦੇ ਸਫ਼ਰ ਬਾਰੇ ਵੀ ਜਾਣਕਾਰੀ ਲੈਂਦੇ ਆ। ਤੇ ਹੁਣ ਵੀ ਮੁੱਢ 'ਚ ਇੱਕ ਗੱਲ ਕਹਿ ਦਿੰਨਾ ਕਿ ਹੁਣ ਮੈਨੂੰ ਇਹ ਕਹਿਣ ਦੀ ਲੋੜ ਨਹੀਂ ਵੀ ਫਲਾਨੇ ਥਾਂ ਦਾ ਬੰਦਾ ਸੱਦ ਸਕਦਾ ਕਿ ਨਹੀਂ ਸੱਦ ਸਕਦਾ। ਬਾਈ ਭਾਵੇਂ ਕੋਈ ਬੰਦਾ ਬੰਬੇ ਸੱਦੇ, ਇਹ ਬੰਦਾ ਸਾਰਾ ਜਗਾੜਮੈਂਟ ਲੈ ਕੇ, ਸਾਇਲੇਜ ਵਾਲਾ, ਕੱਟਣ ਵਾਲੀਆਂ, ਪੈਕਿੰਗ ਕਰਨ ਵਾਲੀਆਂ ਸਾਰੀਆਂ ਚੀਜ਼ਾਂ ਲੈ ਕੇ ਪਹੁੰਚ ਜਾਂਦਾ। ਆਪਾਂ ਤੁਹਾਨੂੰ ਸਾਰਾ ਗੱਠਾਂ ਦਾ ਕੀ ਰੇਟ ਲਊਗਾ, ਕੀ ਰੇਟ ਤੁਹਾਡੇ ਖੇਤ ਦੇ ਵਿੱਚ ਗੱਠ ਬੰਨ੍ਹ ਕੇ ਦੇਊਗਾ, ਸਾਰੀ ਗੱਲਬਾਤ ਕਰਕੇ ਦਿੰਦਾ ਤੁਹਾਨੂੰ ਮੈਂ। ਬਾਈ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਗੁਰਭੇਜ ਯਾਰ ਬਾਈ ਤੁਹਾਡੀ ਹਿੰਮਤ ਨੂੰ ਸਲੂਟ ਆ, ਇੰਨੀ ਮਸ਼ੀਨਰੀ ਲੈ ਕੇ ਸੜਕਾਂ ਤੇ ਐਸ ਹੌਸਲੇ ਨਾਲ ਜਾਣਾ ਗੁਜਰਾਤ।
ਹਾਂਜੀ।
ਯਾਰ ਤੈਨੂੰ ਯਕੀਨ ਸੀ ਵੀ ਗੁਜਰਾਤੋਂ ਕਿਸੇ ਨੇ ਫੋਨ ਕਰਤਾ ਤੇ ਮੈਂ ਉੱਥੇ ਉੱਠ ਜਾਊਂ, ਮੈਨੂੰ ਕੰਮ ਦੇ ਦੂਗਾ? ਬੰਦਾ ਦਾਰੂ ਪੀ ਕੇ ਰਾਤ ਨੂੰ ਲਾ ਦੇ ਫੋਨ ਵੀ ਆ ਜਾਓ, ਤੇ ਸਵੇਰੋਂ ਪਤਾ ਲੱਗੇ ਵੀ ਉਹਦੇ ਕੋਲ ਤਾਂ ਪੈਲੀ ਦੇ ਹੀ ਚਾਰ ਕਿੱਲੇ ਆ ਉੱਥੇ,
ਬਸ ਯਕੀਨ ਹੀ ਸੀਗਾ ਕੁਛ, ਚਲੋ ਪਰਮਾਤਮਾ 'ਤੇ ਭਰੋਸਾ ਸੀਗਾ ਜੀ।
ਤੇ ਗੁਜਰਾਤ ਉੱਠ ਗਏ।
ਹਾਂਜੀ।
ਕਮਾਲ ਬੰਦੇ ਆ ਯਾਰ, ਕਮਾਲ ਬੰਦੇ ਆ। ਇੱਥੋਂ ਇੱਥੋਂ ਸਮਾਨ ਲੱਦ ਲਿਆ ਟਰਾਲੀਆਂ ਟਰੂਲੀਆਂ 'ਚ, ਹਾਂ ਸਾਰਾ ਲੈ ਗਏ।
ਹਾਂਜੀ। ਸਾਰਾ ਲੈ ਗਏ, ਲੋਡਰ ਵੀ ਆ, ਬੇਲਰ ਅਤੇ
ਕੰਮ ਕਿੰਨਾ ਕੁ ਸੀ ਉੱਥੇ?
ਕੰਮ ਜੀ ਉੱਥੇ ਸੌ ਕੁ ਏਕੜ ਸੀਗਾ ਜੀ।
ਸੌ ਏਕੜ ਦਾ ਸੀ।
ਹਾਂਜੀ।
ਸੌ ਇੱਕ ਵਾਰੀ ਇੱਥੋਂ ਚੱਲ ਕੇ ਸੌ ਏਕੜ ਸੋਚ ਕੇ ਤੁਰੇ ਸੀ।
ਹਾਂਜੀ।
ਸੌ ਏਕੜ ਵਾਲਾ ਉਹ ਬੰਦਾ ਯਾਰ ਚੰਗਾ ਸੀ ਜਿਹਨੇ ਗੱਲ ਕਰਕੇ ਬੰਦਿਆਂ ਨੇ ਉੱਥੇ ਕੰਮ ਦਿੱਤਾ ਆਪਾਂ ਨੂੰ।
ਬਿਲਕੁਲ ਬਿਲਕੁਲ ਜੀ, ਨਹੀਂ ਵਧੀਆ ਬੰਦੇ ਸੀ, ਬਹੁਤ ਵਧੀਆ ਜੀ।
ਠੀਕ ਆ, ਉਹਨਾਂ ਨੇ ਮਤਲਬ ਤੁਸੀਂ ਇਹ ਹਿਸਾਬ ਕਰ ਲਿਆ ਵੀ ਤੁਸੀਂ ਮੈਨੂੰ ਸੌ ਕਿੱਲਾ ਦੇ ਦਿਓ, ਮੈਂ ਤੁਹਾਨੂੰ ਗੱਠ ਬੰਨ੍ਹ ਕੇ ਦੇ ਦਿੰਦਾ, ਵਿਦ ਪੇਪਰ ਸਾਰਾ ਕੁਝ ਤੁਹਾਡਾ ਹੀ, ਕਟਿੰਗ ਕੁਟਿੰਗ ਸਾਰਾ ਕੁਝ।
ਹਾਂਜੀ। ਦੇ ਦਿੰਦਾ ਜੀ। ਹਾਂਜੀ।
ਮਤਲਬ ਜੇ ਇੱਥੇ ਵੀ ਕਿਸੇ ਬੰਦੇ ਨੇ ਨਾ ਕੋਈ ਸੌ ਪੰਜਾਹ ਕਿੱਲੇ ਦਾ ਚਾਰ ਪਾਉਣਾ ਤਾਂ ਇਹ ਬੰਦਾ ਪੇਪਰ ਕੁਛ ਨਹੀਂ ਤੁਹਾਨੂੰ ਯਾਰ, ਕਹੀ ਕੁਹਾੜੀ ਕੁਛ ਨਹੀਂ ਖਰੀਦਣ ਦੀ ਲੋੜ ਹੈ ਬਾਈ।
ਹਾਂਜੀ। ਹਾਂਜੀ। ਨਹੀਂ ਜੀ, ਸਾਰਾ ਪ੍ਰਬੰਧ ਆਪਣੇ ਕੋਲ ਹੈਗਾ ਜੀ।
ਕਿੰਨੇ ਦਿਨਾਂ ਚ ਉੱਠ ਗਏ ਗੁਜਰਾਤ?
ਗੁਜਰਾਤ ਜੀ ਚਾਰ ਦਿਨ ਅਤੇ ਤਿੰਨ ਰਾਤਾਂ ਲੱਗੀਆਂ ਜੀ।
ਚਾਰ ਦਿਨ ਤਿੰਨ ਰਾਤਾਂ ਲਗਾਤਾਰ ਦੇ ਤੇਰੇ ਦੀ ਲੈ ਤੇਰੇ ਦੀ ਸੜਕੋ ਸੜਕੀ, ਤੇ ਇੰਨੇ ਦਿਨ ਹੀ ਲੱਗ ਗਏ ਆਉਣ ਤੇ।
ਹਾਂਜੀ। ਹਾਂਜੀ। ਇੰਨੇ ਹੀ ਆਉਣ 'ਤੇ ਲੱਗ ਗਏ ਜੀ।
ਤੇ ਰਾਹ 'ਚ ਨਹੀਂ ਕੰਮ ਕੁੰਮ ਫੜਿਆ? ਰਾਹ 'ਚ ਫੜ ਲੈਂਦੇ ਕੰਮ,
ਨਹੀਂ, ਰਾਹ 'ਚ ਨਹੀਂ ਗਾ, ਫਿਰ ਉੱਥੇ ਕੰਮ ਸਾਡਾ ਬੁੱਕ ਸੀਗਾ ਅਤੇ ਅਸੀਂ ਉੱਥੇ ਹੀ ਪਹੁੰਚ ਗਏ।
ਜਿੱਥੇ ਆਉਂਦਿਆਂ ਹੋਇਆਂ ਨੇ ਵੀ ਨਹੀਂ ਫੜਿਆ।
ਨਹੀਂ ਜੀ, ਆਉਂਦਿਆਂ ਫਿਰ ਅਸੀਂ ਕਣਕ ਵੱਢਣੀ ਸੀ ਆ ਕੇ ਆਪਣੀ ਆਪਦੀ, ਦਸ ਅਪ੍ਰੈਲ ਨੂੰ ਪਹੁੰਚੇ ਜੀ।
ਨਹੀਂ ਉੱਥੇ ਕਿਹੜੀ ਰੁੱਤ 'ਚ ਚੱਲ ਪੈਂਦਾ ਚਾਰ ਦਾ ਕੰਮ?
ਉਹ
ਉੱਥੇ ਕਣਕ ਤੋਂ ਆਪਣੀ ਤੋਂ ਪਹਿਲਾਂ ਕਣਕ ਦੇ ਬਰਾਬਰ ਮੱਕੀ ਹੁੰਦੀ ਆ ਉੱਥੇ।
ਉੱਥੇ ਹਾਂਜੀ, ਉੱਥੇ ਫਰਵਰੀ 'ਚ ਚੱਲ ਪੈਂਦਾ ਕੰਮ ਜੀ।
ਅੱਛਾ,
ਫਰਵਰੀ ਦਾ ਮਹੀਨਾ ਅਤੇ ਮਾਰਚ ਦਾ ਮਹੀਨਾ ਚੱਲਦੀ ਜਾਂਦਾ ਜੀ।
ਅਗਲੇ ਸਾਲ ਨੂੰ ਮੈਨੂੰ ਇੰਨਾ ਪਤਾ ਸੜਕਾਂ ਤੇ ਝੰਡੀਆਂ ਲਾ ਕੇ ਲੋਕਾਂ ਨੇ ਤੋਰ ਦੇਣੇ ਆ ਇਹ ਇੱਧਰ ਨੂੰ।
ਹੋਰ ਵਧੀਆ ਵਧੀਆ ਜੀ।
ਹੈਂ, ਉਧਰ ਹੈਗਾ ਕੰਮ ਹੋਰ?
ਨਹੀਂ, ਉੱਧਰ ਵੈਸੇ ਕੰਮ ਜ਼ਿਆਦਾ ਹੈ ਨਹੀਂ ਗਾ। ਉਹ ਜਿਹੜੇ ਆਪਣੇ ਸੱਜਣ ਸੀਗੇ, ਇਹ ਪੈਕਿੰਗ ਕਰਕੇ ਅਤੇ ਅਗਾਂਹ ਚਾਰ ਸੇਲ ਕਰਦੇ ਆ ਜੀ।
ਸੇਲ ਕਰਦੇ ਆ। ਤੇ ਇਹਨਾਂ ਨੇ ਪੰਜਾਬ 'ਚ ਤੁਹਾਡੇ ਨਾਲ ਕਨੈਕਟ ਕੀਤਾ ਤੇ ਤੁਸੀਂ ਉੱਥੇ ਪਹੁੰਚ ਗਏ।
ਹਾਂਜੀ। ਹਾਂਜੀ, ਪਹੁੰਚ ਗਏ ਜੀ।
ਇੱਕ ਸੀਜ਼ਨ ਲਾਇਆ ਕਿ ਉੱਥੇ ਦੋ ਲਾਏ ਆ?
ਦੋ ਲਾਏ ਜੀ।
ਅੱਛਾ, ਦੋ ਸੀਜ਼ਨ ਹੋ ਗਏ ਤੁਹਾਨੂੰ ਉੱਥੇ ਜਾਂਦਿਆਂ ਨੂੰ।
ਹਾਂਜੀ ਹਾਂਜੀ, ਦੋ ਹੋ ਗਏ ਆ ਜੀ।
ਹੋਰ ਹੋਰ ਪੰਜਾਬ 'ਚ ਕਿੱਥੇ ਕਿੱਥੇ ਗਏ ਆ? ਹੋਰ ਕਿਹੜੇ ਸੂਬਿਆਂ 'ਚ ਗਏ ਆ ਕਦੇ ਬੰਨਣ?
ਹੋਰ ਹਰਿਆਣੇ ਵੀ ਗਏ ਪਿਛਲੇ ਸਾਲ, ਹਰਿਆਣੇ ਵੀ ਜੀ ਚਲਾਇਆ ਕੰਮ।
ਜਦੋਂ ਮੈਂ ਵੀਡੀਓ ਪਾਈ ਆ, ਉਦੋਂ ਬਾਅਦ ਹਰਿਆਣੇ ਜਾ ਕੇ ਆਏ।
ਹਾਂਜੀ, ਪਿਛਲੇ ਸਾਲ ਹਰਿਆਣੇ ਅਸੀਂ ਉੱਥੇ ਸੱਠ ਸੱਤਰ ਕਿੱਲਿਆਂ ਦਾ ਉੱਥੇ ਬੰਨ੍ਹ ਕੇ ਆਏ ਹਾਂ।
ਹੂੰ ਆਪਣੇ ਪੰਜਾਬ ਨਾਲੋਂ ਲੇਟ ਮੱਕੀ ਦਾ ਸੀਜ਼ਨ ਕਿੱਥੇ ਚੱਲਦਾ?
ਪੰਜੀ ਲੇਟ ਜੰਮੂ 'ਚ ਚੱਲਦਾ ਜੀ।
ਫਿਰ ਜੰਮੂ ਗਏ?
ਜੰਮੂ ਨਹੀਂ, ਐਰਕੀ ਸ਼ਾਇਦ ਜਾਵਾਂਗੇ ਜੀ।
ਜੰਮੂ ਵਾਲੇ ਉਹ ਨੋਟ ਕਰ ਲਓ, ਬੰਦਾ ਹੈਗਾ ਇੱਕ ਆਪਣੇ ਕੋਲੇ।
ਹਾਂਜੀ।
ਜੇ ਪੰਜਾਬ ਦੇ ਵਿੱਚ ਚਲਾਉਂਦੇ ਆ, ਜਦੋਂ ਸਾਰਾ ਸਿਸਟਮ ਚਲਾਉਂਦੇ ਆ, ਆਪਦੀ ਗੱਠਾਂ ਆਪਦੀਆਂ ਬੰਨ ਬੰਨੋਗੇ ਗੱਠਾਂ
ਹਾਂਜੀ। ਹਾਂਜੀ, ਬੰਨਾਂਗੇ। ਆਲੂ ਵਾਲੀ ਮੱਕੀ ਹੁਣ ਖਰੀਦੀ ਵੀ ਹੈ ਸਾਡੀ ਅਤੇ ਉਹ ਪੈਕ ਕਰਾਂਗੇ ਹੁਣ ਅਸੀਂ।
ਜੀ? ਆਲੂਆਂ ਵਾਲੀ ਜਿਹੜੀ ਮੱਕੀ ਖਰੀਦੀ ਹੋਈ ਆ, ਉਹ ਤੁਸੀਂ ਉਹ ਇਸੇ ਨੰਬਰ ਤੇ ਫੋਨ ਕਰ ਲਿਓ, ਇੱਥੋਂ ਚੱਕ ਲੈ
ਚੱਕ ਲਵੇ ਜੀ, ਭੇਜ ਵੀ ਦੇਵਾਂਗੇ, ਸਾਧਨਾਂ ਦਾ ਪ੍ਰਬੰਧ ਵੀ ਹੈਗਾ ਵਾ, ਜਿੰਨੀ ਕੁ ਲੋੜ ਆ ਮੰਨ ਲਓ ਪਹੁੰਚਦੀ ਵੀ ਕਰ ਦਿਆਂਗੇ ਜੀ।
ਪਹੁੰਚਦੀ ਵੀ ਕਰ ਦੋਗੇ। ਤੇ ਜੇ ਪੰਜਾਬ ਦੇ ਬੰਦੇ ਨੇ ਮੰਨ ਲਓ ਵੀ ਮੈਂ ਤੁਹਾਨੂੰ ਉੱਥੋਂ ਬਣਵਾਉਣੀਆਂ ਗੱਠਾਂ, ਕਿੰਨੇ ਕਿੱਲਿਆਂ ਵਾਲਾ ਬੰਦਾ ਸੰਪਰਕ ਕਰੇ?
ਹਾਂਜੀ। ਕੋਈ ਗੱਲ ਨਹੀਂ, ਉਹ ਵਾਟ ਦੇ ਹਿਸਾਬ ਨਾਲ ਮੰਨ ਲਓ ਜੇ ਵਾਟ ਨੇੜੇ ਤੇ ਪੰਜਾਂ ਛੇਆਂ ਕਿੱਲਿਆਂ 'ਤੇ ਵੀ ਜਾ ਵੜਾਂਗੇ, ਕੋਈ ਚੱਕਰ ਨਹੀਂ ਗਾ, ਅਤੇ ਜੇ ਵਾਟ ਦੂਰ ਦੀ ਆ ਫਿਰ ਚਲੋ
ਹੂੰ ਵੀ ਪੰਦਰਾਂ ਕਿੱਲੇ ਹੋਣ, ਸੌ ਕਿਲੋਮੀਟਰ ਤੱਕ ਪੰਦਰਾਂ ਕਿੱਲੇ ਹੋਣ,
ਪੰਦਰਾਂ ਕਿੱਲੇ ਹੋਣ। ਹਾਂਜੀ। ਹਾਂਜੀ, ਚਲੇ ਜਾਵਾਂਗੇ,
ਸੌ ਕਿਲੋਮੀਟਰ ਤੱਕ ਪੰਦਰਾਂ ਕਿੱਲੇ ਵੀ ਹੋਣ ਤਾਂ ਪਹੁੰਚ ਜਾਓਗੇ।
ਪਹੁੰਚ ਜਾਂਗੇ ਜੀ।
ਜਿੰਨੀ ਤਰੀਕ ਦਿੱਤੀ ਉਨੀ ਤਰੀਕ ਤੇ ਪਹੁੰਚ ਜਾਓਗੇ।
ਹਾਂਜੀ।
ਕੀ ਹਿਸਾਬ ਲਾਓਗੇ
ਇਹਦਾ ਜੀ ਵਢਾਈ ਦਾ ਜੀ ਅੱਠ ਹਜ਼ਾਰ ਰੁਪਈਆ ਕਿੱਲੇ ਦਾ ਚੱਲਦਾ ਜੀ।
ਕੱਲੀ ਵਢਾਈ ਦਾ? ਕੀ ਹਿਸਾਬ ਲਾਓਗੇ ਕੁਤਰ ਕੇ ਢੋ ਕੇ ਦੇਣ ਦਾ,
ਨਹੀਂ, ਕੁਤਰ ਕੇ ਟਰਾਲੀ 'ਚ ਪਾਉਣ ਦਾ ਜੀ। ਟਰਾਲੀ ਟਰਾ ਹਾਂਜੀ, ਟਰਾਲੀ ਅਗਲੇ ਦੀ ਹੋਊਗੀ ਜੀ।
ਕੁਤਰ ਕੇ ਟਰਾਲੀ 'ਚ ਪਾਉਣ ਦਾ? ਜੇ ਟਰਾਲੀ ਵੀ ਤੇਰੀ ਹੋਵੇ ਫੇਰ?
ਟਰਾਲੀਆਂ ਵੈਸੇ ਨਾ ਅਸੀਂ ਦੂਰ ਲਿਜਾਂਦੇ ਨਹੀਂ ਕਿਉਂਕਿ ਦੂਰ ਟਰਾਲੀਆਂ ਅਗਲੇ ਦੀਆਂ ਹੀ ਹੁੰਦੀਆਂ ਜੀ।
ਟਰਾਲੀਆਂ ਅਗਲੇ ਦੀਆਂ ਹੀ ਹੁੰਦੀਆਂ, ਟਰਾਲੀਆਂ ਅਗਲੇ ਦੀਆਂ ਹੁੰਦੀਆਂ।
ਹਾਂਜੀ।
ਜੇ ਬੰਨਣਾ ਵੀ ਹੋਵੇ ਨਾਲ, ਕਾਗਜ਼ ਵੀ ਤੇਰਾ ਹੀ ਹੋਵੇ,
ਉਹ ਜੇ ਕਾਗਜ਼, ਲੇਬਰ, ਸਾਰਾ ਡੀਜ਼ਲ ਸਾਡਾ ਹੋਊਗਾ, ਉਹਦਾ ਢਾਈ ਸੌ ਰੁਪਈਆ ਜੀ ਕੁਆਂਟਲ ਦਾ ਜੀ, ਕੁਆਂਟਲ ਦੀ ਗੱਠ ਆ ਜੀ।
ਇੱਕ ਇੱਕ ਗੱਠ ਦਾ ਢਾਈ ਸੌ, ਜਿਹੜਾ ਇੱਕ ਗੱਠ ਦਾ ਢਾਈ ਸੌ ਰੁਪਈਆ,
ਹਾਂਜੀ। ਹਾਂਜੀ।
ਇਹਦੇ 'ਚ ਫਿਰ ਵਢਾਈ ਵੀ ਵਿੱਚ ਹੀ ਆ ਗਈ ਕਿ ਵਢਾਈ ਅੱਡ?
ਨਹੀਂ, ਵਢਾਈ ਵੱਖਰੀ ਜੀ।
ਵਢਾਈ ਅੱਡ, ਢਾਈ ਸੌ ਰੁਪਈਆ ਗੱਠ ਬਣਾਈ ਅੱਡ।
ਹਾਂਜੀ। ਹਾਂਜੀ।
ਇਹਦੇ ਵਿੱਚ ਸਾਰੀ ਲੇਬਰ ਤੁਹਾਡੀ, ਟਰਾਲੀਆਂ ਨਾਲ ਅਗਲੇ ਨੇ ਢੋਣਾ,
ਲੇਬਰ ਸਾਡੀ, ਟਰਾਲੀਆਂ ਨਾਲ ਅਗਲੇ ਨੇ ਢੋਣਾ ਜੀ।
ਟਰਾਲੀਆਂ ਤੁਹਾਡੀਆਂ। ਇਹ ਬੰਦਾ ਅੱਠ ਹਜ਼ਾਰ ਲਊਗਾ ਕਿੱਲੇ ਦੀ ਵਢਾਈ, ਉਹਦੇ ਨਾਲ ਇਹ ਟਰਾਲੀਆਂ 'ਚ ਪਾ ਦੂ। ਤੁਸੀਂ ਟਰਾਲੀਆਂ ਲਿਆਉਣੀਆਂ ਆਇਆ ਜਗਾੜ ਕੋਲੇ, ਇਹਦੇ ਨਾਲ ਇਹ ਬੰਨ ਬੰਨ ਕੇ ਬਾਈ
ਹਾਂਜੀ। ਹਾਂਜੀ। ਹਾਂਜੀ, ਅਸੀਂ ਸਟੈਕ ਲਾ ਦਿਆਂਗੇ ਜੀ, ਇੱਕੋ ਜਗ੍ਹਾ ਸਾਨੂੰ ਜਗ੍ਹਾ ਦੇ ਦਿਓ ਅਤੇ ਅਸੀਂ ਸਟੈਕ ਇੱਕ ਦੂਜੇ ਦੇ ਉੱਪਰ।
ਤੇ ਤੁਹਾਡਾ ਹਾਂ ਉੱਪਰ ਦੀ ਉੱਪਰ ਕਰਕੇ ਉਹ ਜਿਹੜੇ ਚੱਕਣ ਚੁੱਕਣ ਵਾਲੇ ਪਲੰਜੇ ਜੇ, ਉਹ ਸਾਰਾ ਕੁਝ ਤੁਹਾਡਾ।
ਹਾਂਜੀ। ਉਹ ਸਾਰਾ ਕੁਛ ਹੈਗਾ ਜੀ, ਸਾਰਾ ਲੇਬਰ ਸਾਡੀ ਹੋਊਗੀ ਜੀ।
ਮਤਲਬ ਯਾਰ ਤੁਸੀਂ ਤੁਸੀਂ ਕੀ ਕਰਨਾ ਕਿ ਤਿੰਨ ਟਰਾਲੀਆਂ ਕਰਨੀਆਂ ਤੇ ਤਿੰਨ ਡਰਾਈਵਰ ਕਰਨੇ, ਹਨਾ?
ਹਾਂਜੀ ਹਾਂਜੀ ਬਸ। ਹਾਂਜੀ।
ਬਾਕੀ ਸਾਰਾ ਟਮਟਮਾ ਇਹਨਾਂ ਦਾ, ਹਨਾ?
ਹਾਂਜੀ, ਬਿਲਕੁਲ ਜੀ।
ਤੇ ਤੁਹਾਡਾ ਅੱਠ ਹਜ਼ਾਰ ਕਿੱਲੇ ਦੀ ਲੈਣਗੇ ਵਢਾਈ ਤੇ ਢਾਈ ਸੌ ਰੁਪਈਆ ਲੈਣਗੇ ਗੱਠ ਦੀ ਬਣਾਈ।
ਹਾਂਜੀ। ਹਾਂਜੀ, ਵੱਢਣ ਵਾਲੀ ਮਸ਼ੀਨ ਵੀ ਆਪਣੀ ਫੋਰ ਰੋ ਆ ਵੀ, ਇਹਦੇ ਨਾਲ ਵੀ ਕੋਈ ਨਹੀਂ ਲੋੜ ਪੈਂਦੀ ਗੀ ਲੇਬਰ ਦੀ।
ਹੂੰ ਹਾਂ, ਇੱਕ ਗੱਲ ਹੋਰ ਆ ਵੀ ਇਹਨਾਂ ਕੋਲੇ ਮਸ਼ੀਨਾਂ ਦੋ ਤਰ੍ਹਾਂ ਦੀਆਂ ਹੈਗੀਆਂ, ਇੱਕ ਫੋਰ ਰੋ ਵਾਲੀ ਹੈਗੀ ਆ ਤੇ ਇੱਕ ਸਿੰਗਲ ਰੋ ਵਾਲੀ ਹੈਗੀ ਆ।
ਇੱਕ ਸਿੰਗਲ। ਹਾਂਜੀ।
ਵੀ ਮਤਲਬ ਜੇ ਫੋਰ ਰੋ ਵਾਲੀ, ਮਤਲਬ ਕਹਿਣ ਤੋਂ ਭਾਵ ਇਹ ਆ ਵੀ ਤੁਸੀਂ ਉਹ ਜਿਹੜੇ ਦਾਲੇ ਦੂਲੇ ਵੱਢਣੇ ਉਹ ਕੋਈ ਨਹੀਂ ਵੱਢਣੇ।
ਉਹ ਕੋਈ ਨਹੀਂ ਵੱਢਣ ਦੀ ਲੋੜ ਗੀ ਅਤੇ ਸਾਰਾ ਇਹ ਕਰੂਗੀ, ਰਾਹ ਬਣਾਈ ਜਾਊਗੀ ਅਤੇ ਸਿੰਗਲ ਰੋ ਨਾਲ ਚਲੋ ਉਸ ਤਰ੍ਹਾਂ ਟਰਾਲੀਆਂ ਦਾ ਕੰਮ ਚੱਲੀ ਜਾਂਦਾ ਜੀ।
ਹੂੰ ਯਾਰ ਮੈਂ ਤੁਹਾਨੂੰ ਇਹ ਗੱਲ ਦੇ ਵੀ ਜਿਗਰਾ ਦੇਖੋ ਬੰਦੇ ਦਾ, ਵਾਹਿਗੁਰੂ ਹਰੇਕ ਨੂੰ ਬਖਸ਼ੇ, ਆਪਾਂ ਕਹਿੰਦੇ ਹਰੇਕ ਨੂੰ ਹਿੰਮਤ ਦੇਵੇ, ਪਰ ਇਹ ਗੱਲ ਦੇਖੋ ਵੀ ਜਿਗਰਾ ਦੇਖੋ। ਆ ਚਲਾਤਾ ਕੰਮ, ਆ ਵੱਢ ਕੇ ਪਈ ਆ ਟਰਾਲੀ।
ਹਾਂਜੀ। ਹਾਂਜੀ, ਇਹ ਮੱਕੀ ਲਈ ਆ ਅਤੇ ਉਹ ਚਲਾਇਆ ਕੰਮ ਜੀ।
ਅੱਛਾ ਅੱਛਾ, ਚਲਾਤਾ ਕੰਮ ਹੁਣ, ਮਤਲਬ ਅੱਜ ਤੋਂ ਗੱਠਾਂ ਬੰਨਣੀਆਂ ਸ਼ੁਰੂ ਆ, ਵੀ ਜੇ ਕਿਸੇ ਨੇ ਗੱਠ ਵੀ ਖਰੀਦਣੀ ਆ ਤਾਂ ਉਹ ਵੀ ਸ਼ੁਰੂ ਆ ਕੰਮ,
ਹਾਂਜੀ। ਹਾਂਜੀ ਹਾਂਜੀ, ਲਿਜਾ ਸਕਦਾ ਜੀ ਆਪਣੇ, ਆਪਾਂ ਭੇਜ ਵੀ ਦੇਵਾਂਗੇ, ਇੱਥੋਂ ਵੀ ਲਿਜਾ ਸਕਦਾ ਜੀ।
ਕਿਉਂਕਿ ਮਗਰੋਂ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਆਲੂਆਂ ਵਾਲੀ ਮੱਕੀ ਆ ਕਿ ਕਣਕ ਵਾਲੀ ਮੱਕੀ ਆ। ਹੁਣ ਨਿਰਣੇ ਪੱਕਾ ਨਿਰਣਾ ਆ ਵੀ ਆਲੂਆਂ ਵਾਲ ਕੋਈ ਆ,
ਹਾਂਜੀ ਹਾਂਜੀ, ਅਤੇ ਬਾਕੀ ਜੇ ਕਿਸੇ ਨੂੰ ਹੈਗਾ ਵਾ, ਮੰਨ ਲਓ ਅਸੀਂ ਹੁਣ ਕੰਮ ਸਾਡਾ ਚੱਲਦਾ ਵਾ ਇੱਥੇ ਆ ਕੇ ਭਾਵੇਂ ਖੋ ਸਾਹਮਣੇ ਪੈਕ ਕਰਾ ਕੇ ਅਤੇ ਨਾਲ ਹੀ ਲੋਡ ਕਰਾ ਲਵੇ।
ਆ ਕੇ ਚੈੱਕ ਕਰ ਲੈ। ਤੇ ਜਿਗਰੇ ਨੂੰ ਸਲਾਮ ਆ। ਵੈਸੇ ਬੰਦਾ ਨਾ ਕਿ ਇੱਕ ਟਰੈਕਟਰ ਕਿਹੜਾ ਲਿਆਏ ਸੀ ਆਪਾਂ ਕਬਾੜ ਚੋਂ, ਕਿਹੜਾ ਲਿਆ ਕੇ ਵਧੀਆ ਬਣਾ ਲਿਆ ਸੀ ਜੌਂਡੀਅਰ, ਉਹ ਕਿਹੜਾ ਲਿਆਂਦਾ ਸੀਗਾ? ਆਹਾ ਆਹ ਦੇਖੋ ਕਿਹੜਾ ਸੀਗਾ ਉਹ, ਹੋਰ ਆ ਟਰੈਕਟਰ।
ਹਾਂਜੀ, ਇਹ ਸੀ। ਉਹ ਤਾਂ ਉੱਧਰ ਖੜ੍ਹਾ ਕਿਰਲੋਸਕਰ।
ਅੱਛਾ, ਉਧਰ ਉਧਰ ਖੜਾ।
ਹਾਂਜੀ।
ਮਤਲਬ ਯਾਰ ਕੁੱਲ ਮਿਲਾ ਕੇ ਨਾ ਵੀ ਬੰਦੇ ਇੰਨੇ ਦਿਮਾਗੀ ਆ, ਇੰਨੀ ਹਿੰਮਤ ਵਾਲੇ ਬੰਦੇ ਆ ਕਿ ਕੋਈ ਚੀਜ਼ ਕਿਸੇ ਵੀ ਥਾਂ ਤੋਂ ਲਿਆ ਕੇ ਉਹਨੂੰ ਵਧੀਆ ਹੀਰੇ ਵਰਗੀ ਬਣਾ ਸਕਦੇ ਆ। ਫਿਰ ਸਭ ਤੋਂ ਵੱਡੀ ਗੱਲ ਆ ਵੀ ਲੋਕਾਂ ਨੇ ਇੰਨਾ ਇੰਨਾ ਲੋਹਾ ਲੈ ਕੇ ਕਮਰਿਆਂ ਦੇ ਵਿੱਚ ਲਾ ਕੇ ਖੜਾਇਆ ਹੋਇਆ। ਇਹ ਬੰਦੇ ਇਹੋ ਜਿਹੇ ਆ ਵੀ ਜਿਹੜੇ ਕਿਤੇ ਵੀ ਜਾ ਕੇ ਕਿਰਤ ਕਰ ਸਕਦੇ ਆ, ਵੀ ਜਿਹੜਾ ਬਾਬੇ ਨੇ ਆਪਾਂ ਨੂੰ ਕਹਿ ਨਹੀਂ ਦਿੱਤਾ ਵੀ ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇਹ ਉਹ ਬੰਦੇ ਉਸ ਸਿਧਾਂਤ ਤੇ ਚੱਲਣ ਵਾਲੇ ਬੰਦੇ ਆ। ਜੇ ਕਿਸੇ ਵੀ ਬੰਦੇ ਨੇ ਦੂਰ ਨੇੜੇ ਇਹਨਾਂ ਨੂੰ ਸੱਦਣਾ, ਇਹਨੂੰ ਫੋਨ ਕਰ ਲਿਓ। ਰੇਟ ਵੀ ਤੁਹਾਨੂੰ ਵਿੱਚੇ ਹੀ ਬੋਲਤਾ, ਕੋਈ ਓਹਲਾ ਪੜਦਾ ਕਿਸੇ ਗੱਲ ਦਾ ਨਹੀਂ ਰੱਖਿਆ। ਤੁਸੀਂ ਇਹਨਾਂ ਨੂੰ ਕੰਮ ਦਿਓ, ਇਹ ਤੁਹਾਨੂੰ ਕਰਕੇ ਦੇਣਗੇ, ਲਾਂਭਾ ਆਉਣ ਨਹੀਂ ਦਿੰਦੇ, ਪਿਛਲੀ ਵਾਰ ਵੀ ਨਹੀਂ ਆਉਣ ਦਿੱਤਾ। ਨੰਬਰ ਨੋਟ ਕਰ ਲਓ ਬਾਈ ਹੁਣਾਂ ਦਾ ਤੇ ਵੀਡੀਓ ਸ਼ੇਅਰ ਕਰਿਓ, ਕਿਉਂਕਿ ਪੰਜਾਬ ਦੇ ਕਿਸਾਨੀ ਦੇ ਭਵਿੱਖ ਵਾਲੇ ਬੰਦੇ ਆ ਇਹ, ਸਿਖਾਉਣ ਵਾਲੇ ਬੰਦੇ ਆ ਪਿੰਡ ਦੇ ਇਲਾਕੇ ਦੇ ਲੋਕਾਂ ਨੂੰ ਕਿ ਭਾਈ ਹਿੰਮਤ ਕਿਵੇਂ ਕਰੀਦੀ ਹੁੰਦੀ ਆ।